ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਮਸਕਾਰ ਜੀ ਸਾਰਿਆਂ ਨੂੰ। ਹੋਰ ਜੀ ਕੀ ਹਾਲ ਚਾਲ ਹੈ ਤੁਹਾਡਾ? ਅਸੀਂ ਬਿਲਕੁਲ ਠੀਕ ਹਾਂ। ਉਮੀਦ ਕਰਦੇ ਹਾਂ ਤੁਸੀਂ ਵੀ ਬਿਲਕੁਲ ਆਪਣੇ ਘਰਾਂ ਦੇ ਵਿੱਚ ਖੁਸ਼ ਹੋਵੋਗੇ।
ਹਾਂਜੀ।
ਸੋ ਅਸੀਂ ਇੱਕ ਵਾਰ ਫੇਰ ਹਾਜ਼ਰ ਹੋ ਗਏ ਹਾਂ ਪ੍ਰੋਗਰਾਮ ਲੈ ਕੇ, ਭੁੱਲ ਗਿਆ ਲੋਕ ਬਾਤਾਂ ਪਾਉਣੀਆਂ।
ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਤੇ ਬਹੁਤ ਬਹੁਤ ਤੁਹਾਡਾ ਸਵਾਗਤ ਕਰਦੇ ਹਾਂ ਅਸੀਂ ਇਸ ਪ੍ਰੋਗਰਾਮ ਦੇ ਵਿੱਚ, ਆਪਣੇ ਪ੍ਰੋਗਰਾਮ ਦੇ ਵਿੱਚ। ਤੇ ਬਹੁਤ ਤੁਸੀਂ ਪਿਆਰ ਦਿੰਦੇ ਆ, ਬਹੁਤ ਸਾਨੂੰ ਚੰਗਾ ਲੱਗਦਾ ਆ ਤੁਹਾਡੇ ਕਮੈਂਟ ਦੇਖ ਕੇ, ਤੁਹਾਡੀਆਂ ਗੱਲਾਂ ਬਾਤਾਂ ਦੇਖ ਕੇ।
ਹਾਂਜੀ। ਹਾਂਜੀ।
ਵਧੀਆ ਵਧੀਆ ਕਮੈਂਟ ਆਉਂਦੇ ਆ, ਸਾਡੀ ਐਨਰਜੀ ਜਿਹੜੀ ਆ ਵੱਧ ਜਾਂਦੀ ਆ।
ਬਿਲਕੁਲ।
ਤੁਹਾਨੂੰ ਦੱਸਦੇ ਆ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਬਾਤ ਦਾ ਜਵਾਬ ਹੈਗਾ ਜੀ ਗੰਨਾ।
ਗੰਨਾ ਜੀ, ਪੂਰੀ ਬਾਤ ਸੀ ਜੀ, ਪੂਰੀ ਬਾਤ ਦੱਸ ਦਿਓ।
ਹਾਂਜੀ। ਹਾਂਜੀ, ਇਹ ਹਾਂਜੀ ਪੂਰੀ ਬਾਤ ਸੀਗੀ ਜੀ, ਲੰਮਾ ਚੰਮਾ ਆਦਮੀ, ਉਹਦੇ ਗਿੱਟੇ ਦਾੜੀ, ਤਾਂ ਆਨਸਰ ਹੈਗਾ ਜੀ ਗੰਨਾ।
ਗਿੱਟੇ ਦਾੜੀ ਗੰਨਾ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਆ, ਤੁਸੀਂ ਚੈਨਲ ਤੇ ਆਏ ਆਪਣਾ ਕੀਮਤੀ ਟਾਈਮ ਕੱਢ ਕੇ, ਤੇ ਸਾਰਿਆਂ ਨੇ ਕਮੈਂਟ ਵੀ ਕੀਤੇ ਆ ਤੇ ਲਾਈਕ ਵੀ ਕੀਤਾ ਵੀਡੀਓ ਨੂੰ, ਤੇ ਅਸੀਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ। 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 ਹਾਂਜੀ।
ਤੇ ਹੁਣ ਦੱਸਦੇ ਹਾਂ ਅਸੀਂ ਉਹਨਾਂ ਦੇ ਨਾਂ ਜਿਨ੍ਹਾਂ ਨੇ ਬਾਤ ਦਾ ਜਵਾਬ ਸਹੀ ਦਿੱਤਾ।
ਬਿਲਕੁਲ। ਠੀਕ ਹੈ।
ਇੱਥੇ ਹੈਗੇ ਜੀ ਹਰਵਿੰਦਰ ਕੌਰ, ਜਗਦੀਪ ਔਲਖ ਵਿਰਕ, ਸਵਿੰਦਰ ਮੋਹਾਲੀ ਪੰਜਾਬੀ ਲਾਈਫ ਸਟਾਈਲ।
ਹਾਂਜੀ। ਹਾਂਜੀ। ਹਾਂਜੀ।
ਇਹਨਾਂ ਨੇ ਜਵਾਬ ਸਹੀ ਦਿੱਤਾ ਜੀ ਬਾਤ ਦਾ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਆ।
ਹਾਂਜੀ, ਤੁਹਾਡਾ ਬਹੁਤ ਬਹੁਤ thank you ਹੈ ਜੀ।
ਹਾਂ, ਤੇ ਕੁਛ ਨਵੇਂ ਸਾਡੇ ਨਾਲ ਜੁੜੇ ਆ ਚੈਨਲ ਤੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜੀ। Welcome ਆ ਸਾਡੇ ਚੈਨਲ ਤੇ, ਤੁਸੀਂ ਆਏ ਆ ਤੇ ਬਹੁਤ ਪਿਆਰ ਦਿੰਦੇ ਆ ਸਾਨੂੰ, ਤਾਂ ਬਹੁਤ ਚੰਗਾ ਲੱਗਦਾ ਹੈ, ਹੈ ਨਾ। ਸਾਨੂੰ ਤਾਂ ਇੱਕ ਅਸੀਂ ਫੈਮਿਲੀ ਵਾਂਗੂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਹੀਦਾ, ਔਰ ਇੰਨੇ ਇੰਨੇ ਹੁਣ ਜੁੜ ਗਏ ਆ ਕਿ ਹੁਣ ਚੈਨ ਹੀ ਨਹੀਂ ਆਉਂਦੀ ਸਾਨੂੰ ਜਿੰਨਾ ਚਿਰ ਅਸੀਂ ਤੁਹਾਡੇ ਨਾਲ ਗੱਲਾਂ ਬਾਤਾਂ ਨਾ ਕਰ ਲਈਏ।
ਹਾਂਜੀ। ਸਹੀ ਗੱਲ ਆ, ਸਾਨੂੰ ਵੀ ਉਡੀਕ ਰਹਿੰਦੀ ਆ।
ਹਾਂ, ਤੇ ਬਹੁਤ ਚੰਗਾ ਲੱਗਦਾ, ਉਡੀਕ ਰਹਿੰਦੀ ਹੈ ਬਿਲਕੁਲ।
ਹਾਂਜੀ, ਐਤਵਾਰ ਦੀ ਜਿੱਦਾਂ ਤੁਹਾਨੂੰ ਰਹਿੰਦੀ ਆ।
ਹਾਂ, ਐਤਵਾਰ ਦੀ ਇੱਦਾਂ ਹੀ ਇੱਦਾਂ ਹੀ ਸਾਨੂੰ ਰਹਿੰਦੀ ਆ। ਇੱਦਾਂ ਹੀ ਆ ਨਾ, ਦੋ ਔਰਤਾਂ ਮੁਹੱਲੇ ਦੇ ਵਿੱਚ ਇੱਕ ਦੂਜੇ ਨੂੰ ਮਿਲੀਆਂ ਤੇ ਇੱਕੋ ਦੂਸਰੀ ਨੂੰ ਵਧਾਈਆਂ ਦੇਣ ਲੱਗ ਪਈ।
ਹਾਂਜੀ।
ਕਹਿੰਦੇ ਤੁਹਾਨੂੰ ਬਹੁਤ ਬਹੁਤ ਵਧਾਈਆਂ ਭੈਣੇ, ਹੈ ਨਾ, ਤੂੰ ਕੁੜੀ ਤੇ ਮੁੰਡੇ ਦਾ ਵਿਆਹ ਕਰ ਲਿਆ, ਹੈ ਨਾ।
ਹਾਂਜੀ। ਹਾਂ। ਹਾਂਜੀ, ਹਾਂ।
ਤੇ ਉਹ ਵੀ ਕਹਿੰਦੀ ਹਾਂਜੀ ਹਾਂਜੀ ਬਹੁਤ ਵਧੀਆ, ਮੈਂ ਵਿਆਹ ਕਰ ਲਿਆ ਜੀ। ਹਾਂ, ਤੇ ਉਹ ਕਹਿੰਦੀ ਕਿੱਦਾਂ ਭੈਣ, ਜਵਾਈ ਕਿੱਦਾਂ ਦਾ ਨਿਕਲਿਆ, ਕਿੱਦਾਂ ਦਾ ਜਵਾਈ, ਚੰਗਾ ਆ ਜਵਾਈ ਦਾ ਕੀ ਕਿੱਦਾਂ ਦਾ ਸੁਭਾਅ ਆ?
ਹੂੰ। ਹਾਂਜੀ। ਹਾਂਜੀ ਹਾਂਜੀ।
ਤੇ ਉਹ ਕਹਿੰਦੀ ਵੀ ਜਵਾਈ ਤੇ ਮੇਰਾ ਇੰਨਾ ਵਧੀਆ ਨਾ ਭੈਣੇ, ਤੂੰ ਪੁੱਛ ਹੀ ਨਾ, ਹੈ ਨਾ, ਉਹ ਬਹੁਤ ਵਧੀਆ ਆ, ਮੇਰੀ ਕੁੜੀ ਤੋਂ ਪੁੱਛੇ ਤੋਂ ਬਗੈਰ ਤਾਂ ਉਹ ਗੱਲ ਵੀ ਨਹੀਂ ਕਰਦਾ ਹੈਗਾ, ਹੈ ਨਾ।
ਹੂੰ। ਹਾਂਜੀ। ਹਾਂ। ਹਾਂਜੀ। ਹੂੰ।
ਤੇ ਉਹ ਕਹਿੰਦੀ ਚਲੋ ਭੈਣੇ ਇਹ ਤਾਂ ਬਹੁਤ ਵਧੀਆ ਗੱਲ ਆ ਨਾ, ਹੈ ਨਾ, ਬਹੁਤ ਖੁਸ਼ੀ ਦੀ ਗੱਲ ਆ।
ਹੂੰ। ਹਾਂਜੀ ਹਾਂਜੀ।
ਫਿਰ ਉਹ ਕਹਿੰਦੀ ਕਿੱਦਾਂ ਤੇਰੀ ਨੂੰਹ ਕਿੱਦਾਂ ਭੈਣ, ਉਹਦਾ ਕੀ ਸੁਭਾਅ?
ਹੂੰ।
ਉਹ ਕਹਿੰਦੀ ਨੂੰਹ ਤਾਂ ਤੂੰ ਪੁੱਛ ਹੀ ਨਾ ਭੈਣੇ, ਉਹ ਤਾਂ ਜਿੱਦਣ ਦੀ ਆਈ ਹੈ ਨਾ ਮੇਰੇ ਮੁੰਡੇ ਨੂੰ ਮਗਰ ਲਾਈ ਫਿਰਦੀ ਆ।
ਹੂੰ। ਹੂੰ। ਹਾਂਜੀ, ਹਾਂ।
ਤੇ ਚਲੋ ਜੀ ਇੱਦਾਂ ਗੱਲਾਂ ਬਾਤਾਂ ਆਪਣੀਆਂ ਚੱਲਦੀਆਂ ਰਹਿੰਦੀਆਂ, ਹਰ ਵਾਰੀ ਆਪਾਂ ਕੋਈ ਨਾ ਕੋਈ ਗੱਲਬਾਤ ਕਰਦੇ ਹਾਂ ਕਿਸੇ ਵੀ ਟੌਪਿਕ ਤੇ, ਤੇ ਬਹੁਤ ਵਧੀਆ ਲੱਗਦਾ ਸਾਨੂੰ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ।
ਹਾਂਜੀ। ਕਿਸੇ ਦੀ ਤਰੱਕੀ ਦੇਖ ਕੇ ਆਪਾਂ ਜੈਲਸ ਨਾ ਕਰੀਏ, ਖੁਸ਼ ਹੋਈਏ ਕਿ ਅਗਲਾ ਤਰੱਕੀ ਕਰ ਰਿਹਾ।
ਹੂੰ ਖੁਸ਼ ਹੋਈਏ
ਜੇ ਕੋਈ ਬੰਦਾ ਜਾਂ ਕੋਈ ਕੁੜੀ ਜਾਂ ਕੋਈ ਲੇਡੀ ਜਾਂ ਕੋਈ ਵੀ ਆਪਣੇ ਲਾਗੇ ਛਾਗੇ ਕੋਈ ਵੀ ਤਰੱਕੀ ਕਰ ਰਿਹਾ, ਤਾਂ ਉਹਨੂੰ ਦੇਖ ਕੇ ਆਪਾਂ ਖੁਸ਼ ਹੋਈਏ, ਨਾ ਕਿ ਉਹ ਤੋਂ ਜੈਲਸ ਕਰੀਏ, ਹੈ ਨਾ।
ਹੂੰ ਖੁਸ਼ ਹੋਈਏ, ਬਿਲਕੁਲ ਬਿਲਕੁਲ।
ਤਾਂ ਕਿਉਂਕਿ ਜੈਲਸ ਕਰਨਾ ਇੱਕ ਬਹੁਤ ਮਾੜੀ ਆਦਤ ਆ, ਹੈ ਨਾ।
ਹੂੰ ਹੂੰ ਹੂੰ
ਆਪਾਂ ਕਹਿੰਦੇ ਹਾਂ ਉਹ ਫਲਾਨਾ ਜੈਲਸ ਕਰਦਾ ਮੇਰੇ ਤੋਂ, ਫਲਾਨਾ ਜੈਲਸ ਕਰਦਾ। ਆਪਾਂ ਸਾਰਿਆਂ ਨੂੰ ਕਹਿ ਦਿੰਦੇ ਲਾਗੇ ਛਾਗੇ ਵੀ ਉਹ ਮੇਰੇ ਤੋਂ ਜੈਲਸ ਕਰਦਾ ਜੀ, ਉਹ ਮੇਰੇ ਤੋਂ, ਦੁਨੀਆ ਮੇਰੇ ਤੋਂ ਸੜਦੀ ਆ, ਮੈਂ ਆਹ ਕੰਮ ਕਰ ਲਿਆ, ਦੁਨੀਆ ਮੇਰੇ ਤੋਂ ਸੜਦੀ ਆ, ਹੈ ਨਾ।
ਹੂੰ
ਉਹ ਵੀ ਸ਼ਾਇਦ ਬੰਦਾ ਇਹੀ ਸੋਚਦਾ ਹੋਊ ਮੈਂ ਅੱਜ ਫਲਾਨਾ ਕੰਮ ਨਵਾਂ ਕੀਤਾ, ਲੋਕੀ ਮੇਰੇ ਤੋਂ ਸੜਦੇ ਆ, ਹੈ ਨਾ। ਤੇ ਲੋਕੀ ਕੌਣ ਆ?
ਹੂੰ ਹੂੰ ਹੂੰ
ਜੇ ਆਪਾਂ ਜੇ ਆਪਾਂ ਸੋਚੀਏ ਤਾਂ ਲੋਕੀ ਕੌਣ ਆ?
ਦੁਨੀਆ ਹੈ ਕਿੱਥੇ ਇਹ?
ਲੋਕਾਂ ਦੇ ਵਿੱਚ ਕੌਣ ਕੌਣ ਆਉਂਦਾ ਆ?
ਹਾਂ, ਕੌਣ ਆਉਂਦਾ ਇਹ ਤੁਸੀਂ ਦੱਸੋ ਹੁਣ ਕੌਣ ਆਉਂਦਾ?
ਆਪ ਕੌਣ ਕੌਣ ਆਉਂਦਾ ਤੁਸੀਂ ਦੱਸੋ।
ਆਪਾਂ ਕਿੰਨੇ ਬੰਦਿਆਂ ਨੂੰ, ਆਪਾਂ ਸੌ ਬੰਦਾ ਇਕੱਠਾ ਕਰ ਲਓ, ਉਹ ਵੀ ਇਹੀ ਕਹਿੰਦਾ ਆ ਯਾਰ ਮੇਰੇ ਤੋਂ ਦੁਨੀਆ ਸੜਦੀ ਆ, ਲੋਕੀ ਮੇਰੇ ਤੋਂ ਸੜਦੇ ਆ, ਸਾਰੇ ਹੀ ਇਦਾਂ ਕਹੀ ਜਾਂਦੇ ਆ।
ਹਾਂਜੀ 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 ਹਾਂ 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 ਹਾਂਜੀ ਹਾਂਜੀ ਹਾਂ
ਪਰ ਉਹ ਲੋਕੀ ਕਿੱਥੇ ਆ? ਉਹ ਦੁਨੀਆ ਕਿੱਥੇ ਆ? ਕਿਤੇ ਪਤਾਲ 'ਚ ਰਹਿੰਦੀ ਆ ਜਾਂ ਉੱਤੇ ਕਿਤੇ ਰਹਿੰਦੀ ਆ ਜਿਹਨੂੰ ਆਪਾਂ ਕਹਿ ਰਹੇ ਹਾਂ ਸੜਦੇ, ਹਨਾ? ਉਹ ਤਾਂ ਆਪਾਂ ਲੱਭ ਹੀ ਨਹੀਂ ਰਹੇ, ਆਪਾਂ ਇਦਾਂ ਹੀ ਕਹੀ ਜਾਂਦੇ। ਇਹਦਾ ਮਤਲਬ ਆਪਾਂ ਇੱਕ ਦੂਜੇ ਨੂੰ ਕਹੀ ਜਾਂਦੇ ਆ, ਦੁਨੀਆ ਆਪਾਂ ਹੀ ਆ, ਹਨਾ?
ਹਾਂਜੀ ਹਾਂ, ਆਪਾਂ ਹੀ ਆ। ਹਾਂ,
ਆਪਾਂ ਉਹ ਕਹੀ ਜਾਂਦਾ ਮੇਰੇ ਤੋਂ ਸੜਦਾ, ਮੈਂ ਕਹੀ ਜਾਂਦਾ ਮੇਰੇ ਤੋਂ ਸੜਦਾ। ਕੀ ਆ ਇਹ ਗੱਲਾਂ?
ਕੁਛ ਵੀ ਨਹੀਂ।
ਕੁਛ ਵੀ ਨਹੀਂ। ਇਹਦਾ ਮਤਲਬ ਆਪਾਂ ਆਪਣੇ ਆਪ ਨੂੰ ਕਹਿ ਰਹੇ ਹਾਂ, ਕਿਸੇ ਨੂੰ ਨਹੀਂ ਕਹਿ ਰਹੇ ਹੈਗੇ, ਹਨਾ?
ਹਾਂਜੀ ਹਾਂ, ਇਹ ਆਪਣੇ ਮਨ ਨੂੰ ਤਸੱਲੀ ਦੇਣ ਵਾਲੀ ਇੱਕ ਗੱਲ ਆ, ਇੱਕ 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 ਛੋਟੀ ਜਿਹੀ ਨਕਾਰੀ ਜਿਹੀ ਬੇਮਤਲਬੀ ਗੱਲ ਆ ਜੈਲਸ, ਜਿਹਨੂੰ ਆਪਾਂ ਕਹਿੰਦੇ ਆ ਕਿ ਆਪਾਂ ਉਹ ਮੇਰੇ ਤੋਂ ਸੜ ਗਿਆ, ਉਹ ਮੇਰੇ ਤੋਂ ਸੜ ਗਿਆ, ਤਾਂ ਫਿਰ ਆਪਾਂ ਵੀ ਸੜਦੇ ਆ ਉਹਨਾਂ ਤੋਂ, ਇਹੀ ਹੋ ਗਿਆ, ਹੈ ਨਾ, ਕਿ ਆਪਾਂ ਲੋਕਾਂ ਤੋਂ ਸੜਦੇ ਆ ਤਾਂ ਲੋਕੀ ਸਾਡੇ ਤੋਂ ਸੜਦੇ ਆ, ਹੈ ਨਾ।
ਬਿਲਕੁਲ ਹਾਂ। ਹੂੰ ਹੂੰ ਹਾਂ, ਵੀ ਆਪਾਂ ਵੀ ਸੜਦੇ ਹਾਂ, ਆਪਾਂ ਵੀ ਫਿਰ ਵਿੱਚ ਹੀ, ਆਪਾਂ ਦੁਨੀਆ ਦੇ ਵਿੱਚ ਹੀ ਹੋਣੇ, ਲੋਕਾਂ ਦੇ ਵਿੱਚ ਹੀ ਹੋਣੇ ਆਪਾਂ ਵੀ।
ਹਾਂਜੀ, ਇਹ ਬੇਫਾਲਤੂ ਦੀਆਂ ਗੱਲਾਂ ਆ, ਆਪਣੇ ਦਿਮਾਗ 'ਚੋਂ ਕੱਢ ਦੇਣੀਆਂ ਚਾਹੀਦੀਆਂ।
ਹੂੰ ਕੱਢ ਦਿੰਦੇ।
ਇਹ ਕੂੜਾ ਭਰਿਆ ਹੁੰਦਾ ਦਿਮਾਗ 'ਚ, ਕਹਿੰਦੇ ਹੁੰਦੇ ਤੂੜੀ ਭਰੀ ਹੁੰਦੀ ਸਮਝੋ, ਹੈ ਨਾ।
ਹੂੰ ਬਿਲਕੁਲ।
ਇਹ ਫਾਲਤੂ ਦੀਆਂ ਗੱਲਾਂ ਕੱਢ ਦੇਣੀਆਂ ਚਾਹੀਦੀਆਂ ਦਿਮਾਗ 'ਚੋਂ।
ਕੁਛ
ਉੱਚੀਆਂ ਗੱਲਾਂ ਸੋਚੋ, ਉੱਚੀਆਂ ਸੋਚਾਂ ਰੱਖੋ, ਆਪਣੇ ਬੱਚਿਆਂ ਨੂੰ ਵੀ ਉੱਚੀਆਂ ਸੋਚਾਂ ਦੱਸੋ। ਉੱਚੀਆਂ ਗੱਲਾਂ ਸੋਚਣ ਨਾਲ ਬੰਦਾ ਤਰੱਕੀ ਕਰਦਾ ਆ।
ਹੂੰ
ਔਰ ਜੇ ਤੁਸੀਂ ਨੀਵਾਂ ਸੋਚਦੇ ਆ ਨਾ, ਤਾਂ ਉਹ ਪੁਰਾਣਾ ਪੰਜਾਹ ਸਾਲ ਵਾਲੀ ਸੋਚ ਆਪਣੀ ਰੱਖਦੇ ਆ, ਤਾਂ ਤਰੱਕੀ ਨਹੀਂ ਕਰਦੇ, ਤੁਹਾਡੇ ਬੱਚੇ ਵੀ ਤਰੱਕੀ ਨਹੀਂ ਕਰਦੇ, ਉਹ ਛੋਟੀ ਸੋਚ ਲੈ ਕੇ ਹੀ ਅੱਗੇ ਜਾਣਗੇ, ਤਾਂ ਉਹ ਸੋਚ ਕਦੀ ਖਤਮ ਨਹੀਂ ਹੋਣੀ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ।
ਤਾਂ ਖੂਹ ਦੇ ਡੱਡੂ ਨਾ ਬਣੋ, ਤਾਂ ਬਾਹਰ ਨਿਕਲੀਏ ਆਪਾਂ, ਤਾਂ ਤਰੱਕੀ ਵਾਲੇ ਰਾਹ 'ਤੇ ਚੱਲੀਏ, ਆਪਣੇ ਬੱਚਿਆਂ ਨੂੰ ਵੀ ਲੈ ਕੇ ਚੱਲੀਏ ਨਾਲ ਨਾਲ।
ਹੂੰ ਸੜ ਕੇ ਕੀ ਮਿਲੂਗਾ? ਪਰਮਾਤਮਾ ਨੇ ਜਿਹਨੂੰ ਜੋ ਦੇਣਾ ਉਹ ਦੇਣਾ ਹੀ ਆ, ਆਪਾਂ ਕੁਛ ਨਹੀਂ ਕਰ ਸਕਦੇ, ਹਨਾ?
ਉਹ ਦੇਣਾ ਹੀ ਆ। ਹਾਂਜੀ।
ਫਿਰ ਆਪਾਂ ਇੱਕ ਦੂਜੇ ਦਾ ਨਾਂ ਲਾਈ ਜਾਂਦੇ, ਉਹ ਸੜ ਗਿਆ ਜੀ, ਉਹ ਫਲਾਨਾ ਸੜ ਗਿਆ।
ਹੂੰ ਹੂੰ
ਵੱਡੀ ਗੱਲ ਤਾਂ ਇਹ ਹੈ ਕਿ ਇੱਥੇ ਆਪਾਂ ਲੋਕ ਵਿਹਲੇ ਜ਼ਿਆਦੇ ਆ, ਤਾਂ ਕਰਕੇ
ਆਪਾਂ ਨੂੰ ਇਹ ਸੋਚਣਾ ਚਾਹੀਦਾ ਕਿ ਅਸੀਂ ਖੁਸ਼ ਹਾਂ, ਅਸੀਂ ਆਹ ਚੀਜ਼ ਲਿਆਂਦੀ ਆ, ਅਸੀਂ ਖੁਸ਼ ਹਾਂ, ਤਾਂ ਸਾਰੀ ਦੁਨੀਆ ਹੀ ਖੁਸ਼ ਆ, ਹੈ ਨਾ।
ਬਸ ਸਾਰੀ ਦੁਨੀਆ ਖੁਸ਼ ਆ।
ਤਾਂ ਆਪਾਂ ਕਿਸੇ ਨੂੰ ਇਹ ਕਿਉਂ ਕਹੀਏ ਕਿ ਉਹ ਖੁਸ਼ ਨਹੀਂ ਹੈਗਾ?
ਹੂੰ
ਤੇ ਇਹਦਾ ਮਤਲਬ ਉਹ ਵੀ ਕੱਲ੍ਹ ਨੂੰ ਕਹੂਗਾ ਕਿ ਲੈ ਮੈਂ ਆਹ ਚੀਜ਼ ਲਿਆਂਦੀ ਆ ਤਾਂ ਉਹ ਖੁਸ਼ ਨਹੀਂ ਹੈਗਾ, ਤਾਂ ਫਿਰ ਆਪਾਂ ਵੀ ਲੋਕਾਂ 'ਚ ਹੀ ਆਉਂਦੇ ਆ ਨਾ।
ਆਹੋ, ਖੁਸ਼ ਨਹੀਂ। ਹੂੰ ਹੂੰ ਸਹੀ ਗੱਲ ਆ, ਵੱਡੀ ਰੱਖੋ ਬਿਲਕੁਲ।
ਇਸ ਲਈ ਆਪਣੀ ਸੋਚ ਨੂੰ ਵੱਡੀ ਰੱਖਣਾ ਚਾਹੀਦਾ।
ਤੇ ਕੋਈ ਨਹੀਂ ਸੜਨ ਸੁਣਨ ਵਾਲੀ ਕੋਈ ਗੱਲ ਨਹੀਂ, ਜੋ ਜੋ ਆਪਾਂ ਸੋਚਦੇ ਉਹੀ ਮਿਲਦਾ।
ਬਿਲਕੁਲ।
ਕੋਈ ਚੀਜ਼ ਲਿਆਉਂਦੇ ਤੁਸੀਂ ਸੋਚੋ ਸਾਰੇ ਹੀ ਖੁਸ਼ ਆ।
ਜੇ ਤੁਸੀਂ ਉਹ ਖੁਸ਼ੀ ਨੂੰ ਪੂਰੀ ਲੈਣਾ ਚਾਹੁੰਦੇ ਆ, ਆਪਣੀ ਖੁਸ਼ੀ ਨੂੰ ਪੂਰੀ ਸੈਲੀਬ੍ਰੇਟ ਕਰਨਾ ਚਾਹੁੰਦੇ ਆ, ਤਾਂ ਫਿਰ ਖੁਸ਼ ਹੋਵੋ ਚੰਗੀ ਤਰ੍ਹਾਂ, ਇਹ ਸੋਚੋ ਕਿ ਸਾਰੇ ਹੀ ਖੁਸ਼ ਆ।
ਹੂੰ ਹੂੰ ਬਿਲਕੁਲ।
ਹਾਂ, ਕਿਸੇ ਦੇ ਵੱਲ ਇਹ ਨਾ ਦੇਖੋ ਕਿ ਉਹ ਖੁਸ਼ ਨਹੀਂ ਹੈਗਾ।
ਹੂੰ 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 ਬਹੁਤ ਔਖਾ ਹੈ। ਕਈ ਵਾਰੀ ਬਾਹਰ ਨਿਕਲੀਦਾ ਨਾ, ਕੋਈ ਬੰਦਾ ਗੱਲ ਕਰਦਾ ਨਾ, ਉਹ ਇਦਾਂ ਹੀ ਕਹਿੰਦਾ ਰਹਿੰਦਾ, ਉਹ ਯਾਰ ਮੈਂ ਫਲਾਨੀ ਚੀਜ਼ ਲੈਂਦੀ, ਦੁਨੀਆ ਸੜ ਗਈ। ਉਹ ਸਾਨੂੰ ਆਪ ਨੂੰ ਇਦਾਂ ਲੱਗਦਾ ਖਰਿਆ ਸਾਨੂੰ ਸੁਣਾਉਣ ਡਿਆ, ਹਨਾ?
ਹਾਂ, ਇੱਦਾਂ ਹੀ ਲੱਗਦਾ।
ਤੇ ਕੋਈ ਚੰਗੀ ਗੱਲ ਥੋੜ੍ਹਾ ਆ। ਕੁਛ ਨਹੀਂ, ਕੋਈ ਗੱਲ ਨਹੀਂ।
ਹੂੰ।
ਅਸੀਂ ਨਹੀਂ ਕਹਿੰਦੇ ਦੁਨੀਆ ਸਾਡੇ ਤੋਂ ਸੜਦੀ, ਸਾਡੇ ਤੋਂ ਦੁਨੀਆ ਬਹੁਤ ਖੁਸ਼ ਆ, ਸਾਡੇ ਨਾਲ ਆ ਦੁਨੀਆ, ਸਾਡੇ ਨਾਲ ਸਾਡੀ ਹਰ ਗੱਲ ਤੋਂ ਦੁਨੀਆ ਸਾਡੇ ਨਾਲ ਆ।
ਬਿਲਕੁਲ।
ਸਾਡਾ ਪਰਿਵਾਰ, ਸਾਡੀ ਫੈਮਿਲੀ, ਸਾਡਾ ਆਂਢ ਗੁਆਂਢ, ਸਾਡਾ ਗਲੀ ਮੁਹੱਲਾ ਸਭ ਸਾਡੇ ਤੋਂ ਖੁਸ਼ ਆ।
ਹਾਂਜੀ। ਸਾਡਾ ਸ਼ਹਿਰ, ਸਾਡਾ ਨਗਰ, ਹਾਂਜੀ, ਸਾਡਾ ਆਂਢ ਗੁਆਂਢ ਸਾਰੇ ਸਾਡੇ ਨਾਲ ਆ।
ਸਾਡਾ ਸ਼ਹਿਰ, ਸਾਰੇ ਸਾਡੇ ਤੋਂ ਖੁਸ਼ ਆ, ਕੋਈ ਨਹੀਂ ਸੜਦਾ। ਨਾ ਹੀ ਅਸੀਂ ਉਹਨਾਂ ਬਾਰੇ ਇਹ ਸ਼ਬਦ ਬੋਲਣਾ ਚਾਹੁੰਦੇ ਆ ਕਿ ਉਹ ਸੜਦੇ ਆ।
ਹਾਂਜੀ, ਬਿਲਕੁਲ।
ਅਸੀਂ ਕੌਣ ਹੁੰਨੇ ਕਿਸੇ ਨੂੰ ਸੜਦੇ ਕਹਿਣ ਵਾਲੇ?
ਬਿਲਕੁਲ, ਸਾਨੂੰ ਉਹਨਾਂ ਦਾ ਸਾਥ ਚਾਹੀਦਾ ਆ। ਅਸੀਂ ਅਸੀਂ ਕਹਿੰਦੇ ਕਿ ਸਾਡੇ ਨਾਲ ਆ ਸਾਰੇ।
ਸਾਨੂੰ ਸਾਥ ਚਾਹੀਦਾ ਵੀ ਆਪਾਂ ਆਪ ਕਾਮਯਾਬ ਕਿੱਦਾਂ ਹੋਣਾ, ਆਪਣੇ ਬੱਚਿਆਂ ਨੂੰ ਕਾਮਯਾਬ ਕਿੱਦਾਂ ਕਰਨਾ, ਆਪਣੇ ਪਰਿਵਾਰ ਨੂੰ ਖੁਸ਼ ਕਿੱਦਾਂ ਰੱਖਣਾ, ਇਹਦੇ ਵੱਲ ਧਿਆਨ ਦਿਓ, ਨਾ ਕਿ ਲੋਕਾਂ ਵੱਲ ਕੀ ਕਹਿੰਦੇ ਕੀ ਕਹੀ ਜਾਂਦੇ।
ਬਿਲਕੁਲ। ਕਿੱਦਾਂ ਕਰਨਾ। ਸਹੀ ਗੱਲ ਆ।
ਜਿਹਦਾ ਦਿਲ ਕਰਦਾ ਜੋ ਮਰਜ਼ੀ ਖੁਸ਼ ਰਵੇ, ਪਰਮਾਤਮਾ ਜੇ ਕੋਈ ਕਹਿੰਦਾ ਵੀ ਉਹਨੂੰ ਵੀ ਖੁਸ਼ ਰੱਖੇ।
ਬਿਲਕੁਲ, ਬਿਲਕੁਲ। ਹਾਂਜੀ।
ਉਹ ਆਪਣੇ ਡਿਊਟੀ ਲੱਗਾ ਹੋਇਆ ਆ, ਆਪਾਂ ਆਪਣੀ ਡਿਊਟੀ ਕਰੀ ਜਾਣੀ ਹੈ ਤੇ ਬਾਕੀ ਹੂੰ ਸਹੀ ਗੱਲ ਆ, ਨਹੀਂ ਖੁਸ਼ ਕਰ ਸਕਦੇ,
ਸਹੀ ਗੱਲ ਆ। ਸਹੀ ਗੱਲ। ਕਿਸੇ ਦੀ ਡਿਊਟੀ ਹੁੰਦੀ ਆ ਦੁਖੀ ਰਹਿਣਾ ਹਰ ਟਾਈਮ, ਉਹਨੂੰ ਆਪਾਂ ਖੁਸ਼ ਨਹੀਂ ਕਰ ਸਕਦੇ। ਕਿਸੇ ਦੀ ਡਿਊਟੀ ਹੁੰਦੀ ਖੁਸ਼ ਰਹਿਣਾ, ਆਪਾਂ ਉਹਨੂੰ ਦੁਖੀ ਨਹੀਂ ਕਰ ਸਕਦੇ।
ਨਹੀਂ ਦੁਖੀ ਕਰ ਸਕਦੇ।
ਇਸ ਲਈ ਹਰ ਇੱਕ ਦਾ ਆਪਣਾ ਆਪਣਾ ਨਜ਼ਰੀਆ ਆ। ਤੁਸੀਂ ਕਿਸੇ ਨੂੰ ਬਦਲ ਨਹੀਂ ਸਕਦੇ, ਆਪਣੇ ਆਪ ਨੂੰ ਚੇਂਜ ਕਰੋ, ਕਿਸੇ ਨੂੰ ਨਹੀਂ ਤੁਸੀਂ ਚੇਂਜ ਕਰ ਸਕਦੇ।
ਸਹੀ ਗੱਲ, ਚੇਂਜ ਕਰੋ, ਬਿਲਕੁਲ ਸਹੀ ਗੱਲ, ਸਹੀ ਗੱਲ।
ਸਾਡੀਆਂ ਤਾਂ ਗੱਲਾਂ ਜੀ ਬਹੁਤ ਲੰਬੀਆਂ ਲੰਬੀਆਂ ਚੱਲ ਪੈਂਦੀਆਂ।
ਜ਼ਿਆਦਾ ਹੋ ਜਾਂਦੀਆਂ ਜਦੋਂ ਤੁਰ ਪੈਂਦਾ ਫਿਰ ਜ਼ਿਆਦਾ ਕੰਮ ਹੋ ਜਾਂਦਾ।
ਹਾਂਜੀ।
ਸੋ ਆਪਾਂ ਮੁੜੇ ਆਈਏ ਹੁਣ, ਫੇਰ ਵੀ ਆਪਾਂ ਗੱਲਾਂ ਕਰਨੀਆਂ ਅਗਲੇ।
ਹਾਂਜੀ, ਹੁਣ ਮੁੜਿਓ।
ਚਲੋ ਹੁਣ ਆਪਾਂ ਪਾਉਂਦੇ ਆ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਬਾਤ ਪਾਵਾਂ ਬਤੋਲੀ ਪਾਵਾਂ, ਬਾਤ ਨੂੰ ਲੱਗੇ ਮੋਤੀ, ਮੋਤੀ ਮੋਤੀ ਝੜ ਗਏ ਤੇ ਬਾਤ ਰਹਿ ਗਈ ਖਲੋਤੀ।
ਖਲੋਤੀ।
ਹੁਣ ਦੇਖੋ ਜੀ ਤੁਸੀਂ ਕਿਹੜੀ ਬਾਤ ਆ ਇਹ ਜਿਹੜੀ ਖਲੋਤੀ ਰਹਿ ਗਈ ਆ।
ਕਿਹੜੀ ਬਾਤ ਹੈ ਜੀ? ਖਲੋਤੀ ਰਹਿ ਗਈ ਆ ਜਿਹੜੀ, ਕੱਲੀ ਬਾਤ ਹੀ ਖਲੋਤੀ ਰਹਿ ਗਈ ਆ।
ਹਾਂਜੀ, ਹਾਂ।
ਤੇ ਚਲੋ ਤੁਸੀਂ ਇਹ ਹੁਣ ਬਾਤ ਦਾ ਜਵਾਬ ਦੇਣਾ ਹੈ, ਹਨਾ?
ਹਾਂਜੀ।
ਅਗਲੇ ਹਫਤੇ ਫਿਰ ਮਿਲਦੇ ਆ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।